ਜਿਸ ਤਰ੍ਹਾਂ ਸੂਰਜ ਆਪਣੇ ਆਪ ਨੂੰ ਅਗਨੀ ਕੁੰਡ ਵਿੱਚ ਪਾ ਕੇ ਸਮਾਜ ਨੂੰ, ਕਾਇਨਾਤ ਨੂੰ ਰੋਸ਼ਨੀ ਦਿੰਦਾ ਹੈ, ਤੇ ਉਸੇ ਤਰ੍ਹਾਂ ਇੱਕ ਸ਼ਾਇਰ, ਇੱਕ ਸਾਹਿਤਕਾਰ ਸਮਾਜ 'ਚੋਂ ਵੱਖ-ਵੱਖ ਕੁਰੀਤੀਆਂ ਲੈ ਕੇ ਉਹਨਾਂ ਨੂੰ ਆਪਣੇ ਅੱਖਰੀ ਜਨਨੀ ਦੇ ਥਰੂ ਸਮਾਜ ਨੂੰ ਕਵਿਤਾਵਾਂ ਦਿੰਦਾ ਹੈ। ਅੱਜ Kavi Darbar ਵਿੱਚ ਜੋ ਸ਼ਾਇਰ, ਜੋ ਕਵੀ ਜਨ ਤਸ਼ਰੀਫ ਲਿਆਏ ਹਨ, ਉਹ ਕਿਸੇ ਪਰੀਚੇ ਦੇ ਮੁਹਤਾਜ ਨਹੀਂ ਹਨ। ਫਿਰ ਵੀ ਮੈਂ ਉਹਨਾਂ ਦੇ ਨਾਵਾਂ ਤੋਂ ਜਾਣੂ ਕਰਵਾਉਣਾ ਚਾਹਾਂਗਾ। ਮੇਰੇ ਨਾਲ ਬੈਠੇ ਹਨ ਬਲਦੇਵ ਰਾਜ ਕੋਮਲ ਜੀ, ਉਹਨਾਂ ਦੇ ਨਾਲ ਬੈਠੇ ਹਨ ਸ਼ੀਤਲ ਰਾਮ ਬੰਗਾ ਜੀ ਤੇ ਆਖਰ ਤੇ ਬੈਠੇ ਹਨ ਜਸਵੰਤ ਹਾਂਸ ਜੀ। ਮੈਂ ਸਭ ਤੋਂ ਪਹਿਲਾਂ ਬਲਦੇਵ ਰਾਜ ਕੋਮਲ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਆਪਣੇ ਖੂਬਸੂਰਤ ਕਲਾਮ ਨਾਲ ਨਵਾਜਣ। ਬਲਦੇਵ ਰਾਜ ਕੋਮਲ ਜੀ।
ਸ਼ੁਕਰੀਆ ਬਾਲਮ ਜੀ। ਇੱਕ ਗਜ਼ਲ ਦੇ ਕੁਝ ਸ਼ੇਰਾਂ ਰਾਹੀਂ ਮੈਂ ਆਪਣੀ ਹਾਜ਼ਰੀ ਲਵਾਵਾਂਗਾ।
ਇਰਸ਼ਾਦ ਇਰਸ਼ਾਦ ਜੀ।
ਕਿ ਖੁਦਾਇਆ ਸ਼ੁਕਰ ਹੈ,
ਵਾਹ,
ਐਸੀ ਮੇਰੀ ਤਕਦੀਰ ਰੱਖੀ ਹੈ।
ਵਾਹ ਵਾਹ
ਵਾਹ, ਬਹੁਤ ਖੂਬ।
ਖੁਦਾਇਆ ਸ਼ੁਕਰ ਹੈ, ਐਸੀ ਮੇਰੀ ਤਕਦੀਰ ਰੱਖੀ ਹੈ, ਗਰੀਬੀ ਵਿੱਚ ਵੀ ਨੀਅਤ ਮੇਰੀ ਅਮੀਰ ਰੱਖੀ ਹੈ।
ਬਹੁਤ ਖੂਬ, ਬਹੁਤ ਖੂਬ।
ਔਰ ਸ਼ੇਰ ਹੈ ਕਿ ਕੋਈ ਹਿੰਦੂ ਹੈ ਜਾਂ ਮੁਸਲਮ ਇਹ ਕਰਦਾ ਹੈ ਵਫਾ ਸਭ ਨੂੰ।
ਇਰਸ਼ਾਦ ਜੀ। ਜੀ, ਵਾਹ ਵਾਹ।
ਕੋਈ ਹਿੰਦੂ ਹੈ ਜਾਂ ਮੁਸਲਮ, ਇਹ ਕਰਦਾ ਹੈ ਵਫਾ ਸਭ ਨੂੰ, ਖੁਦਾ ਨੇ ਖੂਨ ਮੇਰੇ ਦੀ ਐਸੀ ਤਾਸੀਰ ਰੱਖੀ ਹੈ।
ਬਹੁਤ ਖੂਬ, ਬਹੁਤ ਖੂਬ, ਬਹੁਤ ਵਧੀਆ ਬਿੰਬ ਲਿਆ, ਬਹੁਤ ਵਧੀਆ ਪ੍ਰਤੀਕ ਆ।
ਹਾਂਜੀ, ਔਰ ਸ਼ੇਰ ਹੈ ਕਿ ਮੇਰਾ ਖਤ ਮੋੜ ਦੇ ਮੈਨੂੰ, ਇਹ ਤੇਤੋਂ ਪੜ੍ਹ ਨਹੀਂ ਹੋਣਾ।
ਇਰਸ਼ਾਦ ਜੀ। ਵਾਹ ਵਾਹ।
ਵਾਹ ਵਾਹ ਵਾਹ
ਮੇਰਾ ਖਤ ਮੋੜ ਦੇ ਮੈਨੂੰ, ਇਹ ਤੇਤੋਂ ਪੜ੍ਹ ਨਹੀਂ ਹੋਣਾ, ਲਹੂ ਦੇ ਨਾਲ ਲਿਖ ਕੇ ਮੈਂ ਇਹਦੀ ਤਹਿਰੀਰ ਰੱਖੀ ਹੈ।
ਬਹੁਤ ਖੂਬ।
ਔਰ ਸ਼ੇਰ ਹੈ ਕਿ ਲਈ ਅੱਜ ਜਾਨ ਤੂੰ ਕਿਸ ਦੀ, ਚਲਾ ਕੇ ਤੀਰ ਨਜ਼ਰਾਂ ਦੇ।
ਬਹੁਤ ਖੂਬ।
ਲਈ ਅੱਜ ਜਾਨ ਤੂੰ ਕਿਸ ਦੀ, ਚਲਾ ਕੇ ਤੀਰ ਨਜ਼ਰਾਂ ਦੇ, ਮੇਰੀ ਤਕਦੀਰ ਤੋਂ ਬਿਹਤਰ ਕਿਨੇ ਤਕਦੀਰ ਰੱਖੀ ਹੈ।
ਬਹੁਤ ਖੂਬ।
ਔਰ ਸ਼ੇਰ ਹੈ ਕਿ ਮੇਰਾ ਦਿਲ ਹੁਣ ਮੇਰਾ ਵੀ ਨਹੀਂ।
ਵਾਹ, ਬਹੁਤ ਖੂਬ।
ਮੇਰਾ ਦਿਲ ਹੁਣ ਮੇਰਾ ਵੀ ਨਹੀਂ, ਕਿਸੇ ਬੇਘਰ ਦਾ ਘਰ ਹੈ ਇਹ।
ਹੁਣ ਮੇਰਾ ਵੀ ਨਹੀਂ, ਵਾਹ, ਵਾਹ।
ਮੇਰਾ ਦਿਲ ਹੁਣ ਮੇਰਾ ਵੀ ਨਹੀਂ, ਕਿਸੇ ਬੇਘਰ ਦਾ ਘਰ ਹੈ ਇਹ, ਮੈਂ ਤਾਂ ਐਵੇਂ ਹੀ ਮੱਲ ਕੇ ਉਹਦੀ ਜਾਗੀਰ ਰੱਖੀ ਹੈ।
ਹੂੰ ਬਹੁਤ ਖੂਬ।
ਔਰ ਸ਼ੇਰ ਹੈ
ਇਰਸ਼ਾਦ ਜੀ।
ਕਿ ਮੁਹੱਬਤ ਤੇਰੀ ਨੇ ਮੈਨੂੰ ਬੜੇ ਇਕਰਾਮ ਦਿੱਤੇ ਨੇ, ਬੁੱਲ੍ਹੀਂ ਮੁਸਕਾਨ ਦਿੱਤੀ ਹੈ, ਪੈਰੀਂ ਜੰਜੀਰ ਰੱਖੀ ਹੈ।
ਵਾਹ, ਵਾਹ ਵਾਹ ਵਾਹ, ਜੀਂਦਾ ਵਾਹ।
ਬੁੱਲ੍ਹੀਂ ਮੁਸਕਾਨ ਦਿੱਤੀ ਹੈ, ਪੈਰੀਂ ਜੰਜੀਰ ਰੱਖੀ ਹੈ। ਔਰ ਸ਼ੇਰ ਹੈ ਕਿ ਕਿਸੇ ਤੋਂ ਜਰ ਨਹੀਂ ਹੁੰਦਾ, ਮੇਰਾ ਅੱਜ ਜ਼ਿਕਰ ਵੀ ਕਿਧਰੇ।
ਇਰਸ਼ਾਦ ਜੀ। ਬਹੁਤ ਬਹੁਤ ਖੂਬਸੂਰਤ ਰੁਕਣਾ ਜੀ।
ਕਿ ਕਿਸੇ ਤੋਂ ਜਰ ਨਹੀਂ ਹੁੰਦਾ, ਮੇਰਾ ਅੱਜ ਜ਼ਿਕਰ ਵੀ ਕਿਧਰੇ, ਕਿਸੇ ਨੇ ਜੋੜ ਕੇ ਟੁਕੜੇ ਮੇਰੀ ਤਸਵੀਰ ਰੱਖੀ।
ਵਾਹ ਵਾਹ, ਬਹੁਤ ਖੂਬ।
ਔਰ ਆਖਰੀ ਸ਼ੇਰ ਹੈ ਕਿ ਮੈਂ ਖੂਨੇ ਜਿਗਰ ਨਾਲ ਲਿਖਦਾ ਜਦੋਂ ਵੀ ਲਿਖਦਾ ਹਾਂ ਕੋਮਲ।
ਵਾਹ, ਵਾਹ, ਬਹੁਤ ਖੂਬ।
ਕਿਆ ਬਾਤ।
ਮੈਂ ਖੂਨੇ ਜਿਗਰ ਨਾਲ ਲਿਖਦਾ ਜਦੋਂ ਵੀ ਲਿਖਦਾ ਹਾਂ ਕੋਮਲ, ਛੁਪਾ ਕੇ ਕਲਮ ਦੇ ਪਿੱਛੇ ਮੈਂ ਇੱਕ ਸ਼ਮਸ਼ੀਰ ਰੱਖੀ ਹੈ।
ਜਦੋਂ ਵੀ ਲਿਖਦਾ ਕੋਮਲ। ਵਾਹ।
ਖੁਦਾਇਆ ਸ਼ੁਕਰ ਹੈ ਐਸੀ ਮੇਰੀ ਤਕਦੀਰ ਰੱਖੀ ਹੈ, ਗਰੀਬੀ ਵਿੱਚ ਵੀ ਨੀਅਤ ਮੇਰੀ ਅਮੀਰ ਰੱਖੀ ਹੈ।
ਵਾਹ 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 ਵਾਹ।
ਸ਼ੁਕਰੀਆ।
ਕਿਆ ਬਾਤ।
ਬਲਦੇਵ ਰਾਜ ਕੋਮਲ ਜੀ ਨੇ ਰੋਮਾਂਟਿਕਤਾ ਤੇ ਜੀਵਨ ਸ਼ੈਲੀ ਦੀ ਜੋ ਗੱਲ ਕੀਤੀ ਹੈ, ਰੋਮਾਂਟਿਕਤਾ ਵੀ ਕਿਤੇ ਨਾ ਕਿਤੇ ਇਨਸਾਨ ਨੂੰ ਬਹੁਤ ਸਕੂਨ ਦਿੰਦੀ ਹੈ।
ਤਾੜੀ ਨਹੀਂ।
ਹੁਣ ਮੈਂ ਬੇਨਤੀ ਕਰਾਂਗਾ ਸ਼ੀਤਲ ਰਾਮ ਬੰਗਾ ਜੀ ਨੂੰ, ਜਿਹੜੇ ਸਾਹਿਤ ਦੀ ਝੋਲੀ ਵਿੱਚ ਕਈ ਆਪਣੀਆਂ ਪੁਸਤਕਾਂ ਪਾ ਚੁੱਕੇ ਹਨ ਔਰ ਬਹੁਤ ਵਧੀਆ ਲਿਖਦੇ ਹਨ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆਪਣਾ ਖੂਬਸੂਰਤ ਕਲਾਮ ਕਹਿਣ।
ਆਪ ਜੀ ਦੇ ਰੂਬਰੂ ਹਾਂ ਜੀ ਪੰਜਾਬੀਅਤ ਬਾਰੇ ਕਵਿਤਾ ਲੈ ਕੇ। ਮੈਂ ਪੰਜਾਬੀ ਮਹਿਫਲ ਵਿੱਚ ਕੁਝ ਨਗਮੇ ਨਾਲ ਲਿਆਇਆ ਹਾਂ।
ਵਾਹ
ਵਾਹ
ਵਾਹ ਵਾਹ ਵਾਹ,
ਵਾਹ ਵਾਹ
ਗਿੱਧੇ ਭੰਗੜੇ ਤੀਆਂ ਤਰਿੰਜਣ ਖੁਸ਼ਬੂ ਵੀ ਨਾਲ ਲਿਆਇਆ ਹਾਂ।
ਕਿਆ ਕਿਆ ਪੰਜਾਬੀਅਤ ਆ, ਬਹੁਤ ਖੂਬ।
ਵਾਹ, ਬਹੁਤ ਬਹੁਤ।
ਸੰਤ ਬਾਣੀ ਗੁਰ ਸ਼ਬਦ ਅੰਮ੍ਰਿਤ ਸਿਰ ਤੋਂ ਉੱਪਰ ਚੁੱਕਿਆ ਹੈ,
ਵਾਹ ਵਾਹ
ਹੂੰ
ਹੂੰ ਹੂੰ
ਗੁਰ ਪੀਰਾਂ ਦੇ ਦਰ ਘਰ ਤੋਂ ਅਸੀਸਾਂ ਨਾਲ ਲਿਆਇਆ ਹਾਂ।
ਵਾਹ, ਬਹੁਤ
ਵਾਹ,
ਵਾਹ
ਮੈਂ ਪੰਜਾਬੀ ਮਹਿਫਲ ਦੇ ਵਿੱਚ ਕੁਝ ਨਗਮੇ ਨਾਲ
ਖੂਬ, ਬਹੁਤ ਵਧੀਆ।
ਲਿਆ।
ਲਿਆਇਆ ਹਾਂ।
ਬਹੁਤ ਖੂਬ ਜੀ।
ਮੇਰੇ ਛਿੱਕੂ ਨਗਮੇ ਸੱਤ ਰੰਗੇ,
ਹੂੰ
ਵਾਹ,
ਮੇਰੇ ਛਿੱਕੂ ਨਗਮੇ ਸੱਤ ਰੰਗੇ, ਹਾਸੇ ਠੱਠੇ ਯੋਧਿਆਂ ਦੀਆਂ ਵਾਰਾਂ,
ਨਗਮੇ ਸਤਰ। ਵਾਹ
ਵਾਹ
ਕੁਝ ਹੰਝੂ ਕੁਝ ਹਾਵੇ ਪੀੜ ਹਿਜਰ ਦੀ ਵੀ ਨਾਲ ਲਿਆਇਆ ਹਾਂ।
ਵਾਹ
ਵਾਹ,
ਮੈਂ ਪੰਜਾਬੀ ਮਹਿਫਲ ਦੇ ਵਿੱਚ ਕੁਝ ਨਗਮੇ ਨਾਲ ਲਿਆਇਆ ਹਾਂ।
ਨਾਲ ਲਿਆਇਆ ਹਾਂ। ਵਾਹ, ਬਹੁਤ ਖੂਬ।
ਹੁੱਬ ਆਖਾਂ ਮਾਂ ਹਾਰ ਹਮੇਲਾਂ ਪਾ ਫੁਲਕਾਰੀ ਰੂਪ ਸਜਾਉਂਦੀ ਸੀ।
ਹੂੰ
ਵਾਹ, ਬਿੰਬ, ਬਹੁਤ ਵਧੀਆ, ਬਹੁਤ ਖੂਬ।
ਹੂੰ ਵਾਹ।
ਹੁੱਬ ਆਖਾਂ ਮਾਂ ਹਾਰ ਹਮੇਲਾਂ
ਹੂੰ
ਹੂੰ
ਪਾ ਫੁਲਕਾਰੀ ਰੂਪ ਸਜਾਉਂਦੀ ਸੀ,
ਆਉਂਦੀ ਸੀ।
ਹੂੰ
ਹਾਂ,
ਵਿਸਰ ਰਹੇ ਗਹਿਣੇ ਪਹਿਰਾਵੇ ਯਾਦਾਂ ਨਾਲ ਲਿਆਇਆ ਹਾਂ।
ਵਾਹ
ਵਾਹ, ਬਹੁਤ ਸੋਹਣਾ।
ਵਾਹ ਹੂੰ
ਜਬਰ ਜ਼ੁਲਮ ਤੇ ਕਹਿਰ ਸਮੇਂ ਦਾ ਵੀ ਆਖ ਸੁਣਾਉਂਦਾ ਹਾਂ।
ਵਾਹ
ਹੂੰ
ਜਬਰ ਜ਼ੁਲਮ ਤੇ ਕਹਿਰ ਸਮੇਂ ਦਾ ਵੀ ਆਖ ਸੁਣਾਉਂਦਾ ਹਾਂ, ਏਤੀ ਮਾਰ ਪਈ ਕੁਰਲਾਣੇ ਮਿਹਣਾ ਨਾਲ ਲਿਆਇਆ ਹਾਂ।
ਆਖ ਸੁਣਾਉਂਦਾ ਹਾਂ।
ਵਾਹ ਵਾਹ,
ਵਾਹ
ਵਾਹ ਵਾਹ ਵਾਹ।
ਬਹੁਤ ਖੂਬ।
ਸਾਡਾ ਵਿਰਸਾ ਹੈ ਸ਼ਾਨਾ ਮੱਤਾ, ਹੁਣ ਲੋਕੀ ਬੇਗੈਰਤ ਹੋਏ ਨੇ,
ਹੂੰ
ਵਾਹ
ਹੂੰ
ਸਿਰ ਲੱਥ ਸੂਰਮਿਆਂ ਦੇ ਫਤਿਹਨਾਮੇ ਵੀ ਨਾਲ ਲਿਆਇਆ ਹਾਂ।
ਹੂੰ ਵਾਹ।
ਵਾਹ।
ਮੈਂ ਪੰਜਾਬੀ ਮਹਿਫਲ ਵਿੱਚ ਕੁਝ ਨਗਮੇ ਨਾਲ ਲਿਆਇਆ ਹਾਂ। ਇੱਥੇ ਰੋਟੀ ਰੋਜੀ ਖਾਤਰ ਗੱਭਰੂ ਵੱਲ ਵਿਦੇਸ਼ਾਂ ਭੱਜਦੇ ਨੇ,
ਵਾਹ
ਹੂੰ
ਹਾਕਮ ਨੂੰ ਸੁਣਾਵਣ ਖਾਤਰ ਵੈਣ ਵੀ ਨਾਲ ਲਿਆਇਆ ਹਾਂ। ਹੇ ਪੰਜਾਬ ਤੱਤੀ ਵਾ ਰਤਾ ਨਾ ਲੱਗੇ,
ਹੂੰ
ਵਾਹ,
ਹੂੰ
ਹੇ ਪੰਜਾਬ ਤੱਤੀ ਵਾ ਰਤਾ ਨਾ ਲੱਗੇ, ਸੀਤਲ ਬਹੁਤ ਦੁੱਖੜੇ ਭੋਗੇ ਨੇ, ਆਓ ਸਮੇਂ ਦਾ ਕਹਿਰ ਹਟਾਈਏ ਹੋਕਾ ਦਿੰਦਾ ਆਇਆ ਹਾਂ।
ਵਾਹ, ਰਤਾ ਨਾ ਲੱਗੇ। ਹਾਂ ਹਾਂ,
ਮੈਂ ਪੰਜਾਬੀ ਮਹਿਫਲ ਦੇ ਵਿੱਚ ਨਗਮੇ ਨਾਲ ਲਿਆਇਆ ਹਾਂ।
ਲਿਆਇਆ ਹਾਂ,
ਮੈਂ ਪੰਜਾਬੀ ਮਹਿਫਲ ਦੇ ਵਿੱਚ ਨਗਮੇ ਨਾਲ ਲਿਆ ਲਿਆਇਆ ਹਾਂ।
ਬਹੁਤ ਖੂਬ।
ਗਿੱਧੇ ਭੰਗੜੇ ਤੀਆਂ ਤਰਿੰਜਣ ਖੁਸ਼ਬੂ ਵੀ ਨਾਲ ਲਿਆਇਆ ਹਾਂ, ਖੁਸ਼ਬੂ ਵੀ ਨਾਲ ਲਿਆਇਆ।
ਲਿਆਇਆ ਹਾਂ। ਵਾਹ, ਬਹੁਤ ਖੂਬ, ਬਹੁਤ ਵਧੀਆ।
ਵਾਹ ਜੀ।
ਸ਼ੀਤਲ ਰਾਮ ਬੰਗਾ ਜੀ ਨੇ ਪੰਜਾਬ ਦਾ ਪ੍ਰਾਚੀਨ ਤੇ ਆਧੁਨਿਕ ਜੋ ਦਸ਼ਾ ਤੇ ਦਿਸ਼ਾ ਹੈ, ਆਪਣੀ ਕਵਿਤਾ ਵਿੱਚ ਬੜੇ ਖੂਬਸੂਰਤ ਢੰਗ ਨਾਲ ਪਰੋਇਆ ਹੈ। ਹੁਣ ਮੈਂ ਬੇਨਤੀ ਕਰਾਂਗਾ ਜਸਵੰਤ ਹਾਂਸ ਜੀ ਨੂੰ। ਜਸਵੰਤ ਹਾਂਸ ਜੀ ਕਈ ਪੁਸਤਕਾਂ ਸਾਹਿਤ ਦੀ ਝੋਲੀ ਵਿੱਚ ਪਾ ਚੁੱਕੇ ਹਨ। ਰੇਡੀਓ, ਟੀਵੀ ਤੇ ਵੱਖ-ਵੱਖ ਅਖਬਾਰਾਂ ਵਿੱਚ ਇਹਨਾਂ ਦੀਆਂ ਰਚਨਾਵਾਂ ਪ੍ਰਕਾਸ਼ਿਤ ਹੁੰਦੀਆਂ ਰਹਿੰਦੀਆਂ ਹਨ। ਮੈਂ ਬੇਨਤੀ ਕਰਾਂਗਾ ਜਸਵੰਤ ਹਾਂਸ ਜੀ ਨੂੰ ਕਿ ਆਪਣੇ ਖੂਬਸੂਰਤ ਕਹਿਣ, ਇਹ ਛੋਟੀ ਬਹਿਰ 'ਚ ਲਿਖਣ ਦੇ ਬੜੇ ਮਾਸਟਰ ਹਨ ਜਸਵੰਤ ਹਾਂਸ ਜੀ।
ਜੀ, ਗਜ਼ਲ ਦਾ ਮਤਲਬ ਹੈ ਜੀ
ਇਰਸ਼ਾਦ ਜੀ।
ਕਿ ਜਦੋਂ ਤੋਂ ਰਗੜ ਕੇ ਪੱਥਰ ਅਸੀਂ ਅੱਗ ਬਾਲਣਾ ਸਿੱਖੇ।
ਹੂੰ ਵਾਹ ਵਾਹ
ਵਾਹ।
ਜਦੋਂ ਤੋਂ ਰਗੜ ਕੇ ਪੱਥਰ ਅਸੀਂ ਅੱਗ ਬਾਲਣਾ ਸਿੱਖੇ, ਉਦੋਂ ਤੋਂ ਸਾੜ ਦੇਣਾ ਇੱਕ ਦੂਜੇ ਦਾ ਆਲਣਾ ਸਿੱਖੇ।
ਵਾਹ ਵਾਹ।
ਵਾਹ ਮਫਾਇਲਨ ਬਹਿਰ ਆ, ਬਹੁਤ ਮੁਸ਼ਕਲ ਤੇ ਵਧੀਆ
ਵਾਹ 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 ਵਾਹ, ਕਿਆ ਕਮਾਲ।
ਜਦੋਂ ਤੋਂ ਰਗੜ ਕੇ ਪੱਥਰ ਅਸੀਂ ਅੱਗ ਬਾਲਣਾ ਸਿੱਖੇ, ਉਦੋਂ ਤੋਂ ਸਾੜ ਦੇਣਾ ਇੱਕ ਦੂਜੇ ਦਾ ਆਲਣਾ ਸਿੱਖੇ।
ਵਾ, ਕਮਾਲ ਆ। ਵਾਹ ਵਾਹ। ਆਲਣਾ ਬਹੁਤ ਖੂਬ।
ਔਰ ਪਤਾ ਲੱਗਾ ਜਦੋਂ ਕਿ ਸ਼ਹਿਰ ਵਿੱਚ ਵੀ ਰਾਜ ਜੰਗਲ ਦਾ।
ਵਾਹ
ਵਾਹ।
ਪਤਾ ਲੱਗਾ ਜਦੋਂ ਕਿ ਸ਼ਹਿਰ ਵਿੱਚ ਵੀ ਰਾਜ ਜੰਗਲ ਦਾ, ਅਸੀਂ ਵੀ ਨਾਗ ਜ਼ਹਿਰੀ ਆਪਣੇ ਘਰ ਪਾਲਣਾ ਸਿੱਖੇ।
ਹੂੰ ਪਾਲਣ ਵਾਹ, ਬਹੁਤ ਸੋਹਣਾ, ਬਹੁਤ ਸੋਹਣਾ।
ਅਸੀਂ ਵੀ ਨਾਗ ਜ਼ਹਿਰੀ ਆਪਣੇ ਘਰ ਪਾਲਣਾ ਸਿੱਖੇ।
ਪਾਲਣਾ ਸਿੱਖੇ।
ਔਰ ਸਰਾਪੇ ਵਕਤ ਵਿੱਚ ਜੋ ਆਦਮੀ ਹੈ ਲੋਚਦਾ ਜੀਣਾ।
ਵਾਹ
ਵਾਹ ਵਾਹ ਵਾਹ।
ਸਰਾਪੇ ਵਕਤ ਵਿੱਚ ਜੋ ਆਦਮੀ ਹੈ ਲੋਚਦਾ ਜੀਣਾ, ਕਹੋ ਉਸ ਨੂੰ ਕਿ ਉਹ ਜਜ਼ਬਾਤ ਨੂੰ ਸੰਭਾਲਣਾ ਸਿੱਖੇ।
ਵਾਹ, ਬਹੁਤ ਸੋਹਣਾ, ਬਹੁਤ ਖੂਬ ਜੀ।
ਬਹੁਤ ਬਹੁਤ
ਕਹੋ ਉਸ ਨੂੰ ਕਿ ਉਹ ਜਜ਼ਬਾਤ ਨੂੰ ਸੰਭਾਲਣਾ ਸਿੱਖੇ। ਔਰ ਜੇ ਚਿੰਤਾ ਕਰਦੇ ਸਭਨਾਂ ਦੀ
ਹਾਂ
ਤਾਂ ਇਹ ਦਿਲ ਫੇਲ ਹੋ ਜਾਂਦਾ।
ਵਾਹ ਵਾਹ।
ਜੇ ਚਿੰਤਾ ਕਰਦੇ ਸਭਨਾਂ ਦੀ ਤਾਂ ਇਹ ਦਿਲ ਫੇਲ ਹੋ ਜਾਂਦਾ।
ਤਾਂ ਇਹ ਫੇਲ ਹੋ
ਅਸੀਂ ਨੇਤਾ ਬਣੇ ਤੇ ਵਾਅਦਿਆਂ ਨੂੰ ਟਾਲਣਾ ਸਿੱਖੇ।
ਵਾਹ, ਬਹੁਤ ਖੂਬ, ਬਹੁਤ ਵਧੀਆ।
ਅਸੀਂ ਨੇਤਾ ਬਣੇ ਤੇ ਵਾਅਦਿਆਂ ਨੂੰ ਟਾਲਣਾ ਸਿੱਖੇ।
ਤੇ ਵਾਅਦਿਆਂ
ਔਰ ਇਹ ਸ਼ਾਇਰ ਹੈ, ਕਦੇ ਵੀ ਤਗਮਿਆਂ ਪਿੱਛੇ ਨਹੀਂ ਭੱਜਦਾ।
ਵਾਹ, ਬਹੁਤ ਵਧੀਆ।
ਇਹ ਸ਼ਾਇਰ ਹੈ, ਕਦੇ ਵੀ ਤਗਮਿਆਂ ਪਿੱਛੇ ਨਹੀਂ ਭੱਜਦਾ। ਭਲਾ ਕਿਉਂ ਕਲਾ ਨੂੰ ਸਮਝੌਤਿਆਂ ਵਿੱਚ ਢਾਲਣਾ ਸਿੱਖੇ।
ਢਾਲਣਾ
ਵਾਹ।
ਔਰ ਜਿਨ੍ਹਾਂ ਨੇ ਇਸ਼ਕ ਕੀਤਾ ਹੈ, ਉਹਨਾਂ ਦੀ ਸੋਚ ਹੀ ਵੱਖਰੀ,
ਹੂੰ
ਹੂੰ
ਉਹ ਐਸੇ ਖੱਪ ਖਪਾ ਵਿੱਚ ਕਿਉਂ
ਹੂੰ
ਹੂੰ
ਉਮਰ ਸਾਰੀ ਢਾਲਣਾ ਸਿੱਖੇ।
ਵਾਹ ਵਾਹ ਵਾਹ।
ਉਹ ਐਸੇ ਖੱਪ ਖਪਾ
ਉਹ ਐਸੇ ਖੱਪ ਖਪਾ ਵਿੱਚ ਕਿਉਂ ਉਮਰ ਸਾਰੀ ਢਾਲਣਾ ਸਿੱਖੇ।
ਢਾਲਣਾ ਸਿੱਖੇ।
ਜਦੋਂ ਤੋਂ ਰਗੜ ਕੇ ਪੱਥਰ ਅਸੀਂ ਅੱਗ ਬਾਲਣਾ ਸਿੱਖੇ, ਉਦੋਂ ਤੋਂ ਰਗੜ ਕੇ ਤੀਲੇ ਉਦੋਂ ਤੋਂ ਸਾੜ ਦੇਣਾ ਇੱਕ ਦੂਜੇ ਦਾ
ਆਲਣਾ ਆਲਣਾ ਵਾਹ ਵਾਹ, ਬਹੁਤ ਖੂਬ।
ਆਲਣਾ ਸਿੱਖੇ। ਉੱਚੀ ਆਵਾਜ਼।
ਮਿਹਰਬਾਨੀ ਜੀ।
ਮੈਂ ਬੇਨਤੀ ਕਰਦਾ ਹਾਂ ਅੱਜ ਦੇ ਜੋ Kavi Darbar ਦਾ ਸੰਚਾਲਨ ਕਰ ਰਹੇ ਹਨ ਬਲਵਿੰਦਰ ਬਾਲਮ ਜੀ, ਕਿ ਉਹ ਆਪਣਾ ਕੋਈ ਕਲਾਮ ਪੇਸ਼ ਕਰਨ।
ਸਾਡੇ ਨਾਲ ਸਾਂਝਾ।
ਬਾਲਮ ਜੀ ਗਜ਼ਲ ਦੇ ਖੇਤਰ ਵਿੱਚ ਉਹਨਾਂ ਦਾ ਬਹੁਤ ਵੱਡਾ ਨਾਂ ਆ ਔਰ ਬੇਨਤੀ ਕਰਦਾ ਕਿ ਉਹ ਆਪਣਾ ਗਜ਼ਲ ਪੇਸ਼ ਕਰਨ।
ਕੁਝ ਵੱਖ-ਵੱਖ ਸ਼ੇਰ ਦੇਖਣਾ ਕਿ ਰੁੱਖਾਂ ਨੇ ਜਦ ਸ਼ੌਕ ਬਹਾਰਾਂ ਦੇ ਰਲ ਮਿਲ ਕੇ ਪਾਲੇ।
ਹਾਂਜੀ।
ਹਾਂ ਸਾਹਿਬ
ਜੀ।
ਹੂੰ, ਰੁੱਖਾਂ ਨੇ
ਰੁੱਖਾਂ ਨੇ ਜਦ ਸ਼ੌਕ ਬਹਾਰਾਂ ਦੇ ਰਲ ਮਿਲ ਕੇ ਪਾਲੇ, ਨੰਗੀ ਧੁੱਪ ਦੇ ਪਿੰਡੇ ਉੱਤੇ ਛਾਂ ਦੇ ਪੈ ਗਏ ਛਾਲੇ।
ਹੂੰ
ਵਾਹ ਵਾਹ, ਨੰਗੀ ਧੁੱਪ ਦੇ
ਪਿੰ- ਨੰਗੀ ਧੁੱਪ ਦੇ ਪਿੰਡੇ ਉੱਤੇ ਛਾਂ ਦੇ ਪੈ ਗਏ ਛਾਲੇ, ਤੇ ਮਸਤਕ ਨੂੰ ਸੂਲੀ ਤੇ ਟੰਗ ਕੇ ਮੂਰਖ ਕੀ ਕੀ ਕਰਦੇ, ਚੁੰਝਾਂ ਦੇ ਨਾਲ ਸੂਰਜ ਫੜਦੇ ਪੰਛੀ ਝੀਲ ਵਿਚਾਲੇ।
ਵਾਹ।
ਵਾਹ ਵਾਹ, ਬਹੁਤ ਖੂਬ, ਕਿਆ ਬਾਤ ਕਿਆ।
ਇੱਕ ਇੱਕ ਦੋ ਸ਼ੇਰ ਹੋਰ ਦੇਖਣਾ ਕਿ ਮੋਹ ਮਮਤਾ ਦਾ ਭਰਿਆ ਉਹ ਦਰ ਨਹੀਂ ਰਿਹਾ।
ਹਾਂਜੀ।
ਵਾਹ ਵਾਹ।
ਮੋਹ ਮਮਤਾ
ਮੋਹ ਮਮਤਾ ਦਾ ਭਰਿਆ ਉਹ ਦਰ ਨਹੀਂ ਰਿਹਾ, ਆਪਣਾ ਘਰ ਵੀ ਹੁਣ ਆਪਣਾ ਘਰ ਨਹੀਂ ਰਿਹਾ।
ਨਹੀਂ ਰਿਹਾ।
ਦੂਰ ਬੁਲੰਦੀਆਂ ਨੂੰ ਜਿਸ ਨੇ ਛੂਹਣਾ ਸੀ, ਕੋਮਲ ਜੀ,
ਹਾਂ
ਹਾਂਜੀ।
ਦੂਰ ਬੁਲੰਦੀਆਂ ਨੂੰ ਜਿਸ ਨੇ ਛੂਹਣਾ ਸੀ, ਦੁੱਖ ਹੈ ਉਸ ਪੰਛੀ ਦਾ ਕਿ ਪਰ ਨਹੀਂ ਰਿਹਾ।
ਪਰ ਨਹੀਂ।
ਵਾਹ ਵਾਹ, ਕਿਆ ਬਾਤ।
ਤੇ ਦੋ ਸ਼ੇਰ ਹੋਰ ਦੇਖਣਾ ਕਿ ਤੁਰੀਆਂ ਜਾਵਣ ਬਾਤਾਂ ਪਾਵਣ ਦੋ ਕੁੜੀਆਂ।
ਹਾਂਜੀ। ਕਿਆ ਬਾਤ ਹੈ, ਵਾਹ।
ਤੁਰੀਆਂ ਜਾਵਣ ਬਾਤਾਂ ਪਾਵਣ ਦੋ ਕੁੜੀਆਂ, ਸ਼ਿਖਰ ਦੁਪਹਿਰੇ ਰਾਤਾਂ ਪਾਵਣ ਦੋ ਕੁੜੀਆਂ।
ਕਿਆ ਬਾਤ।
ਕਿਆ ਬਾਤ ਹੈ।
ਪੱਤਝੜ ਦੇ ਵਿੱਚ ਫੁੱਲ ਗੁਲਾਬੀ ਉੱਗ ਪਏ ਨੇ, ਹੱਸ ਹੱਸ ਕੇ ਬਰਸਾਤਾਂ ਪਾਵਣ ਦੋ ਕੁੜੀਆਂ।
ਦੋ ਕੁੜੀਆਂ।
ਵਾਹ।
ਵਾਹ।
ਤੇ ਇੱਕ ਮੈਂ ਦੋ ਚਾਰ ਸ਼ੇਰ ਗਜ਼ਲ ਦੇ।
ਹਾਂਜੀ।
ਵਾਹ ਜੀ।
ਇਹ ਵੀ ਬਹਿਰੇ ਹਜਜ਼ ਮਫਾਈਲ ਮਫਾਈਲ ਚਾਰ।
ਠੀਕ ਹੈ ਜੀ।
ਕਦੀ ਧੁੱਪਾਂ ਕਦੀ ਛਾਵਾਂ 'ਚ ਇੰਨੇ ਮੋੜ ਮੁੜਿਆ ਹਾਂ, ਹਜ਼ਾਰਾਂ ਵਾਰ ਟੁੱਟਿਆ ਹਾਂ,
ਹਾਂ
ਹਜ਼ਾਰਾਂ ਵਾਰ ਜੁੜਿਆ ਹਾਂ।
ਵਾਹ ਵਾਹ।
ਕਿਆ ਬਾਤ।
ਵਾਹ।
ਕਦੀ ਧੁੱਪਾਂ ਕਦੀ ਛਾਵਾਂ 'ਚ ਇੰਨੇ ਮੋੜ ਮੁੜਿਆ ਹਾਂ, ਹਜ਼ਾਰਾਂ ਵਾਰ ਟੁੱਟਿਆ ਹਾਂ, ਹਜ਼ਾਰਾਂ ਵਾਰ ਜੁੜਿਆ ਹਾਂ। ਤੇਰੀ ਮਰਜ਼ੀ ਤੂੰ ਰੱਖ ਭਾਵੇਂ, ਤੇਰੀ ਮਰਜ਼ੀ ਤੂੰ ਛੱਡ ਦੇਵੇ।
ਹੂੰ
ਹੂੰ
ਤੇਰੀ ਮਰਜ਼ੀ ਤੂੰ ਰੱਖ ਭਾਵੇਂ, ਤੇਰੀ ਮਰਜ਼ੀ ਤੂੰ ਛੱਡ ਭਾਵੇਂ, ਤੇਰੀ ਇਸ ਮੰਗ ਦੇ ਸੰਦੂਰ ਚੋਂ ਥੋੜਾ ਕੁ ਥੁੜਿਆ।
ਹੂੰ ਵਾਹ ਵਾਹ।
ਕਿਨਾਰੇ ਨੂੰ ਮੇਰੇ ਇਤਿਹਾਸ ਬਾਰੇ ਜਾਣਕਾਰੀ ਹੈ, ਕਦੀ ਮੈਂ ਆਰ ਰੁੜਿਆ ਹਾਂ, ਕਦੀ ਮੈਂ ਪਾਰ ਰੁੜਿਆ ਹਾਂ।
ਕਦੀ ਮੈਂ ਪਾਰ ਰੁੜਿਆ।
ਵਾਹ, ਬਹੁਤ ਬਹੁਤ ਸੋਹਣਾ।
ਵਾਹ, ਵਾਹ।
ਮੇਰੀ ਹਰ ਗਜ਼ਲ ਦਾ ਇੱਕ ਸ਼ੇਰ ਪੜ੍ਹ ਕੇ ਦੇਖ ਸਕਦੇ ਹੋ, ਕੜਾਹੀ ਵਿੱਚ ਕਿਸੇ ਗੁੜ ਵਾਂਗ ਰਿੱਝ ਰਿੱਝ ਕੇ ਗੁੜਿਆ ਹਾਂ।
ਹੂੰ
ਵਾਹ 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 ਵਾਹ।
ਵਾਹ।
ਤਪੱਸਿਆ ਸਾਧਨਾ ਨੂੰ ਪਾਵਣਾ ਆਸਾਨ ਨਹੀਂ ਹੁੰਦਾ।
ਵਾਹ ਵਾਹ ਵਾਹ।
ਤਪੱਸਿਆ ਸਾਧਨਾ ਨੂੰ ਪਾਵਣਾ ਆਸਾਨ ਨਹੀਂ ਹੁੰਦਾ, ਸਵਾਹ ਬਣ ਕੇ ਹੀ ਬੁੱਝੀ ਅੱਗ ਦੇ ਉੱਪਰ ਮੈਂ ਧੁੜਿਆ ਹਾਂ।
ਹੂੰ
ਵਾਹ ਵਾਹ।
ਵਾਹ।
ਤੇ ਮਕਤਾ ਹੈ ਸ਼ੀਤਲ ਜੀ।
ਹਾਂਜੀ।
ਮੁਹੱਬਤ ਦੀ ਪ੍ਰਤਿਸ਼ਠਾ ਨੂੰ ਕਦੀ ਵੀ ਠੇਸ ਨਹੀਂ ਲਾਈ, ਜਦੋਂ ਕੁੜਿਆ ਹਾਂ ਬਾਲਮ ਨਫ਼ਰਤਾਂ ਵਿਚਕਾਰ ਕੁੜਿਆ ਹਾਂ, ਕਦੀ ਧੁੱਪਾਂ ਕਦੀ ਛਾਵਾਂ 'ਚ ਇੰਨੇ ਮੋੜ ਮੁੜਿਆ ਹਾਂ, ਹਜ਼ਾਰਾਂ ਵਾਰ ਟੁੱਟਿਆ ਹਾਂ, ਹਜ਼ਾਰਾਂ ਵਾਰ
ਵਾਹ ਵਾਹ,
ਹਜ਼ਾਰਾਂ ਵਾਰ ਜੁੜਿਆ।
ਜੁੜਿਆ ਹਾਂ।
ਕਿਆ
ਵਾਹ ਵਾਹ
ਵਾਹ, ਬਹੁਤ
ਬਾਤ, ਵਾਹ
ਜੀ ਵਾਹ ਵਾਹ, ਕਮਾਲ ਦੀ ਗੱਲ ਕਰ ਲਈ।
ਬਹੁਤ ਵਧੀਆ,
ਹੁਣ
ਵਾਹ
ਬਹੁਤ ਬਹੁਤ।
ਮੈਂ ਬੇਨਤੀ ਕਰਾਂਗਾ ਬਲਦੇਵ ਰਾਜ ਕੋਮਲ ਜੀ ਨੂੰ ਕਿ ਉਹ ਆਪਣਾ ਕੋਈ ਕਲਾਮ ਕਹਿਣ।
ਬਾਲਮ ਜੀ, ਮੈਂ ਕੋਸ਼ਿਸ਼ ਕਰਦਾ ਤਰੰਨਮ ਚ ਕਹਿਣ ਦੀ ਵੈਸੇ।
ਵਾਹ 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 ਜੀ ਵਾਹ,
ਕਿਆ ਬਾਤ,
ਛੱਡ ਗਏ ਸਾਥ ਮੁਸੀਬਤ ਵੇਲੇ ਸਭ ਯਾਰ ਅਸਾਂ ਦੇ,
ਜਿੰਦਾ ਰਹੋ, ਕਮਾਲ ਹੈ।
ਛੱਡ ਗਏ ਸਾਥ ਮੁਸੀਬਤ ਵੇਲੇ ਸਭ ਯਾਰ ਅਸਾਂ ਦੇ, ਯਾਦ ਕਿਸੇ ਨੇ ਰੱਖੇ ਨਾ ਉਪਕਾਰ ਅਸਾਂ
ਵਾਹ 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 ਵਾਹ
ਵਾਹ ਕੋਮਲ ਜੀ, ਫੇਲਣ ਫੇਲਣ ਬਹਿਰ ਹੈ, ਬਹੁਤ ਮਿੱਠੀ ਬਹਿਰ, ਰੁਕਨ ਬੜੇ ਵਧੀਆ ਲਿਖੇ ਤੂੰ, ਕਮਾਲ ਆ।
ਦੇ। ਫਿਲਮ ਵੈਰਦੀ ਆ। ਸ਼ੇਰ ਹੈ।
ਹੂੰ
ਸੱਚ ਕਹਿਣੇ ਸੱਚ ਸੁਣਨੇ ਤੋਂ ਅੱਜ ਡਰਦੇ ਹਾਂ,
ਵਾਹ ਵੀ ਵਾਹ,
ਵਾਹ ਵਾਹ ਵਾਹ
ਸੱਚ ਕਹਿਣੇ ਸੱਚ ਸੁਣਨੇ ਤੋਂ ਅੱਜ ਡਰਦੇ ਹਾਂ, ਇਹ ਕਿੱਦਾਂ ਦੇ ਹੋ ਗਏ ਨੇ ਕਿਰਦਾਰ ਅਸਾਂ ਦੇ,
ਵਾਹ,
ਵਾਹ
ਇਹ ਕਿੱਦਾਂ ਦੇ ਹੋ ਗਏ ਨੇ ਕਿਰਦਾਰ ਅਸਾਂ ਦੇ।
ਬਹੁਤ ਖੂਬ।
ਸ਼ੇਰ ਹੈ।
ਇਰਸ਼ਾਦ ਜੀ।
ਸੇਕ ਜਿਹਾ ਆਉਂਦਾ ਏ ਠੰਡੀਆਂ ਪੌਣਾਂ ਚੋਂ,
ਵਾਹ ਵਾਹ,
ਸੇਕ ਜਿਹਾ ਆਉਂਦਾ ਏ ਠੰਡੀਆਂ ਪੌਣਾਂ ਚੋਂ, ਹੌਕੇ ਭਰਦੇ ਹੋਣੇ ਨੇ ਦਿਲਦਾਰ ਅਸਾਂ ਦੇ, ਹੌਕੇ ਭਰਦੇ ਹੋਣੇ ਨੇ ਦਿਲਦਾਰ ਅਸਾਂ
ਆਉਂਦਾ ਹੈ ਠੰਡੀਆਂ ਪਾਉਣ। ਵਾਹ ਜੀ ਵਾਹ, ਵਾਹ, ਬਹੁਤ ਵਧੀਆ ਪ੍ਰਤੀਕ।
ਵਾਹ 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 ਵਾਹ
ਦੇ। ਸ਼ੇਰ ਹੈ।
ਇਰਸ਼ਾਦ ਜੀ।
ਲੈ ਕੇ ਖੁਸ਼ਬੂ ਪੌਣਾਂ ਉਧਰੋਂ ਆਈਆਂ ਨੇ,
ਹੂੰ
ਰੁਖਸਤ ਜਿੱਧਰ ਹੋਏ ਨੇ ਦਿਲਦਾਰ ਅਸਾਂ ਦੇ,
ਵਾਹ ਵਾਹ,
ਵਾਹ ਵਾਹ
ਰੁਖਸਤ ਜਿੱਧਰ ਹੋਏ ਨੇ ਦਿਲਦਾਰ ਅਸਾਂ ਦੇ। ਔਰ ਆਖਰੀ ਸ਼ੇਰ ਹੈ।
ਇਰਸ਼ਾਦ ਜੀ।
ਪਛਤਾਉਂਦਾ ਹਾਂ ਉਹਦੀ ਝੋਲੀ ਹੰਝੂ ਪਾ ਕੇ ਮੈਂ, ਉਹ ਕਿੱਦਾਂ ਸਾਂਭੂ ਕੋਮਲ ਉਪਹਾਰ ਅਸਾਂ ਦੇ,
ਅੱਛਾ, ਵਾਹ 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 ਵਾਹ
ਵਾਹ, ਕਿਆ ਬਾਤ,
ਉਹ ਕਿੱਦਾਂ ਸਾਂਭੂ ਕੋਮਲ ਉਪਹਾਰ ਅਸਾਂ ਦੇ। ਛੱਡ ਗਏ ਸਾਥ ਮੁਸੀਬਤ ਵੇਲੇ ਸਭ ਯਾਰ ਅਸਾਂ ਦੇ, ਯਾਦ ਕਿਸੇ ਨੇ ਰੱਖੇ ਨਾ ਉਪਕਾਰ ਅਸਾਂ ਦੇ। ਸ਼ੁਕਰੀਆ।
ਵਾਹ।
ਕੋਮਲ ਜੀ ਨੇ ਬੜੀ ਹੀ ਖੂਬਸੂਰਤ ਸ਼ੇਰ ਕਿਹਾ।
ਫੇਲਣ ਬਹਿਰ ਬੜੀ ਮੁਸ਼ਕਲ ਬਹਿਰ ਹੈ, ਉਹਦੇ 'ਚ ਇੰਨੇ ਖੂਬਸੂਰਤ ਰੁਕਨ ਬਣਾਉਣੇ ਜਿਹੜੇ ਆ, ਉਹ ਕੋਈ ਉਸਤਾਦ ਆਦਮੀ ਹੀ ਇਹੋ ਜਿਹਾ ਕੰਮ ਕਰ ਸਕਦਾ ਹੈ। ਜਿਸ ਤਰ੍ਹਾਂ ਉਹਨਾਂ ਨੇ ਮੁਹੱਬਤ ਦਾ ਸੰਦੇਸ਼ ਦਿੱਤਾ ਹੈ, ਕੋਈ ਵੀ ਇਨਸਾਨ ਜ਼ਿੰਦਗੀ 'ਚ ਉਹ ਮੁਹੱਬਤ ਮਨਫੀ ਨਹੀਂ ਕਰ ਸਕਦਾ। ਹੁਣ ਮੈਂ ਬੇਨਤੀ ਕਰਾਂਗਾ ਸ਼ੀਤਲ ਰਾਮ ਬੰਗਾ ਜੀ ਨੂੰ ਕਿ ਉਹ ਆਪਣਾ ਕਲਾਮ ਕਹਿਣ।
ਹਾਜ਼ਰ ਹਾਂ ਜੀ ਤੁਹਾਡੀ ਕਚਹਿਰੀ 'ਚ। ਉਪਾਸਨਾ ਹੈ ਔਰਤ ਦੀ। ਔਰਤ ਨਦੀਆਂ ਹੈ, ਦਰਿਆ ਹੈ, ਤੇਰੀ ਅਜਬ ਕਹਾਣੀ ਹੈ।
ਹੂੰ ਹੂੰ ਹੂੰ
ਹੂੰ
ਔਰਤ ਨਦੀਆਂ ਹੈ, ਦਰਿਆ ਹੈ, ਤੇਰੀ ਅਜਬ ਕਹਾਣੀ ਹੈ।
ਕਹਾਣੀ।
ਸਮੁੰਦਰ ਤੋਂ ਗਹਿਰੀ ਹੈ, ਗਹਿਰਾਈ ਕਿਸੇ ਨਾ ਜਾਣੀ ਹੈ।
ਵਾਹ।
ਵਾਹ
ਬਹੁਤ ਖੂਬ।
ਪਾਕ ਪਵਿੱਤਰ ਦੇਵੀ ਹੈ, ਜਗ ਜਨਨੀ ਜਗ ਮਾਤਾ ਹੈ,
ਹੂੰ ਹੂੰ
ਹੂੰ।
ਫਿਰ ਵੀ ਕਿਉਂ ਜੱਗ ਤੇ ਤੇਰੀ ਕੀਮਤ ਕਿਸੇ ਨਾ ਜਾਣੀ ਹੈ। ਉਹੀ ਸ਼ੇਰ,
ਵਾਹ ਵਾਹ ਵਾਹ,
ਬਹੁਤ ਖੂਬ।
ਠੀਕ ਹੈ।
ਬਹੁਤ।
ਪੂਜਣ ਦਾ ਵਿਖਾਵਾ ਕਰ ਕੰਜਕਾਂ ਦੇ ਪੈਰੀਂ ਹੱਥ ਲਾਉਂਦੇ ਨੇ, ਪਰ ਬਾਪ ਦਾਦਾ ਲੋਰੀ ਦਿੰਦੇ ਵੀ ਆਖਣ ਮਰ ਜਾਣੀ ਹੈ।
ਹੂੰ ਹੂੰ ਮਰ ਜਾਣੀ ਹੈ, ਵਾਹ।
ਹੂੰ
ਕੀ ਆਖਾਂ, ਦੁਰਯੋਧਨ ਨੂੰ ਵੀ ਜਨਮ ਦਿੱਤਾ ਇੱਕ ਔਰਤ ਨੇ, ਯੁਧਿਸ਼ਠਰ ਦੀ ਜਨਨੀ ਵੀ ਉਹੋ ਜਿਹੀ ਸੁਆਣੀ ਹੈ।
ਹੂੰ।
ਵਾਹ
ਹੂੰ ਵਾਹ
ਵਾਹ ਵਾਹ ਵਾਹ ਵਾਹ।
ਯੁਧਿਸ਼ਠਰ ਦੀ ਜਨਨੀ ਵੀ ਉਹੋ ਜਿਹੀ ਸੁਆਣੀ ਹੈ।
ਜਨਨੀ ਵੀ
ਇੱਕ ਨੇ ਔਰਤ ਬੇਪਰਦ ਕਰ ਅਪਮਾਨਿਤ ਕਰ ਦਿੱਤੀ, ਦੂਜੇ ਮਾਂ ਪੂਜੀ ਹਰ ਔਰਤ ਵਿੱਚ ਮਮਤਾ ਪਹਿਚਾਣੀ ਹੈ।
ਕਰ ਦਿੱਤੀ। ਹਾਂ। ਹੂੰ
ਵਾਹ।
ਕਦੇ ਬਹਾਰਾਂ ਹਾਸੇ ਖੁਸ਼ੀਆਂ ਚਾਅ ਵੰਡ ਫਿਜ਼ਾ ਮਹਿਕਾਏ ਤੂੰ,
ਹੂੰ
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 ਤੂੰ ਮੁਜੱਸਮਾ ਮੁਹੱਬਤ ਦਾ ਉਲਫਤ ਦੀ ਦਾਤੀ ਦਾਤੀ ਰਾਣੀ ਹੈ।
ਹੂੰ ਹੂੰ
ਬਣ ਮਾਤਾ ਸੀਤਾ ਪੀੜ ਹਿਜਰ ਦੀ ਹੰਢਾਈ ਪਿੰਡੇ ਤੇ,
ਹੂੰ।
ਵਾਹ
ਮਹਾਭਾਰਤ ਵੀ ਭੋਗੀ ਔਰਤ ਨੇ ਹੰਝੂਆਂ ਭਰੀ ਕਹਾਣੀ ਹੈ।
ਵਾਹ ਵਾਹ।
ਵਾਹ ਜੀ ਵਾਹ।
ਕਿੰਜ ਤੇਰਾ ਮਹਾਦੈਵੀ ਰੂਪ ਸੀਤਲ ਕਰੇ ਤਸੱਵਰ, ਇਸ ਦੁਨੀਆ ਦੀ ਨਹੀਂ ਤੂੰ ਵਿਸ਼ਵ ਮਾਤਾ ਮਹਾਰਾਣੀ ਹੈ।
ਹੂੰ। ਵਾਹ ਵਾਹ।
ਔਰਤ ਨਦੀਆਂ ਹੈ, ਦਰਿਆ ਹੈ, ਤੇਰੀ ਅਜ਼ਬ ਕਹਾਣੀ ਹੈ। ਸਮੁੰਦਰ ਤੋਂ ਗਹਿਰੀ ਹੈ, ਗਹਿਰਾਈ ਕਿਸੇ ਨਾ ਜਾਣੀ ਹੈ, ਗਹਿਰਾਈ ਕਿਸੇ ਨਾ ਜਾਣੀ ਹੈ।
ਬਹੁਤ ਵਧੀਆ।
ਸ਼ੀਤਲ ਰਾਮ ਬੰਗਾ ਜੀ ਨੇ ਨਾਰੀਤਵ ਨੂੰ ਬੜੇ ਖੂਬਸੂਰਤ ਢੰਗ ਨਾਲ ਪੇਸ਼ ਕੀਤਾ ਹੈ। ਉਹਨਾਂ ਨੇ ਕਿ ਨਾ ਇੱਕ ਔਰਤ ਦੀਆਂ ਕੀ ਪ੍ਰਾਚੀਨ ਤੇ ਆਧੁਨਿਕ ਮੁਸ਼ਕਲਾਂ ਹਨ, ਆਪਣੀ ਅੱਖਰ ਜਾਣੀ ਦੇ ਜ਼ਰੀਏ ਇਹਨਾਂ ਨੇ ਪਰੋਇਆ ਹੈ।
ਹੂੰ ਹੂੰ।
ਮੈਂ ਹੁਣ ਬੇਨਤੀ ਕਰਾਂਗਾ ਜਸਵੰਤ ਹਾਂਸ ਜੀ ਨੂੰ ਕਿ ਉਹ ਆਪਣੇ ਕੋਈ ਕਲਾਮ ਕਰਨ।
ਜੀ, ਗਜ਼ਲ ਦੇ ਚੰਦ ਸ਼ੇਰ ਹੋਰ।
ਇਰਸ਼ਾਦ ਜੀ।
ਸ਼ਾਦ।
ਦਿਸੇ ਨਾ ਫਸਲ ਕੋਈ,
ਹੂੰ
ਸਾਹਮਣੇ ਦੇਖੋ।
ਦਿਸੇ ਨਾ ਫਸਲ ਕੋਈ, ਪੈਲੀਆਂ ਚੋਂ ਘਰ ਨਿਕਲ ਆਏ।
ਹੂੰ। ਵਾਹ ਵਾਹ ਵਾਹ,
ਵਾਹ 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 ਵਾਹ
ਵਾਹ,
ਕਿਆ
ਵਾਹ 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 ਵਾਹ,
ਨਵੀਂ ਗੱਲ ਯਾਰ,
ਬਾਤ ਹੈ, ਕਿਆ ਵਾਹ, ਕਿਆ
ਕਿਆ
ਦਿਸੇ
ਬਾਤ।
ਸਭਿਅਤਾ ਦੀ ਬਾਣੀ ਹੈ।
ਨਾ ਫਸਲ ਕੋਈ,
ਕਿਆ। ਹੂੰ
ਪੈਲੀਆਂ ਚੋਂ ਘਰ ਨਿਕਲਿਆ, ਘਰ ਨਿਕਲਿਆ ਏ।
ਪੈਲੀਆਂ ਚੋਂ ਘਰ ਨਿਕਲ ਆਏ।
ਹਾਂ।
ਬਣਾਈ ਦਾਲ ਸੀ ਪਰ ਦਾਲ ਚੋਂ ਕੰਕਰ ਨਿਕਲ ਆਏ।
ਵਾਹ ਇਹ ਬਹੁਤ ਵਧੀਆ ਪ੍ਰਤੀਕ ਲਿਆ।
ਵਾਹ ਵਾਹ
ਬਣਾਈ ਦਾਲ ਸੀ ਪਰ ਦਾਲ ਚੋਂ ਕੰਕਰ ਨਿਕਲ ਆਏ।
ਜਸਵੰਤ ਜਿਉਂਦਾ ਰਹੋ ਬਈ, ਬਹੁਤ ਵਧੀਆ।
ਔਰ ਤੁਸੀਂ ਜੋ ਕੁਝ ਵੀ ਕਹਿਣਾ ਹੈ ਇਸ਼ਾਰੇ ਨਾਲ ਕਹਿ ਦੇਣਾ।
ਹਾਂ
ਵਾਹ।
ਵਾਹ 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 ਵਾਹ।
ਵਾਹ।
ਕਿਤੇ ਐਸਾ ਨਾ ਹੋਵੇ ਯਾਰ ਹੀ ਮੁਖਬਰ ਨਿਕਲ ਆਏ।
ਬਹੁਤ ਖੂਬ, ਬਹੁਤ ਖੂਬ।
ਔਰ ਅਸੀਂ ਸ਼ੀਸ਼ਾ ਬਦਨ ਲੈ ਕੇ
ਹੂੰ
ਅਸੀਂ ਸ਼ੀਸ਼ਾ ਬਦਨ ਲੈ ਕੇ ਦੁਆਰੇ ਰੱਬ ਦੇ ਪਹੁੰਚੇ।
ਵਾਹ ਵਾਹ।
ਅਸੀਂ ਸ਼ੀਸ਼ਾ ਬਦਨ ਲੈ
ਅਸੀਂ ਸ਼ੀਸ਼ਾ ਬਦਨ ਲੈ ਕੇ ਦੁਆਰੇ ਰੱਬ ਦੇ ਪਹੁੰਚੇ।
ਦੁਆਰੇ
ਹੈਰਾਨੀ ਹੈ ਕਿ ਰੱਬ ਦੇ ਹੀ ਘਰੋਂ ਪੱਥਰ ਨਿਕਲ ਆਏ।
ਆਹ, ਬਹੁਤ ਕਮਾਲ, ਕਮਾਲ ਦਾ ਸ਼ੇਰ।
ਹੈਰਾਨੀ ਹੈ ਕਿ ਰੱਬ ਦੇ ਹੀ ਘਰੋਂ
ਪੱਥਰ ਨਿਕਲ ਆਏ।
ਪੱਥਰ ਨਿਕਲ
ਪੱਥਰ ਨਿਕਲ ਆਏ। ਨਜ਼ਰ ਉਸ ਦੀ ਚ ਕੁਝ ਨਾ ਕੁਝ ਤਾਂ ਹੈਗਾ ਸੀ ਕਰਾਮਾਤੀ,
ਹੂੰ
ਕਿ ਵੇਖਣ ਸਾਰ ਹੀ ਸਭ ਕੀੜੀਆਂ ਦੇ ਪਰ ਨਿਕਲ ਆਏ।
ਬਹੁਤ ਖੂਬ, ਬਹੁਤ ਖੂਬ।
ਵੇਖਣ ਸਾਰ ਹੀ ਸਭ ਕੀੜੀਆਂ ਦੇ ਪਰ ਨਿਕਲ ਆਏ।
ਪਰ ਨਿਕਲ ਆਏ।
ਔਰ ਗਲੀ ਵਿੱਚ ਇੱਟ ਰੋੜੇ ਪੈਣ ਦੀ ਅਫਵਾਹ ਜਦੋਂ ਫੈਲੀ।
ਵਾਹ।
ਗਲੀ ਵਿੱਚ ਇੱਟ ਰੋੜੇ ਪੈਣ ਦੀ ਅਫਵਾਹ ਜਦੋਂ ਫੈਲੀ, ਮੜਾਸੇ ਬੰਨ੍ਹ ਕੇ ਲੋਕੀ ਘਰਾਂ ਤੋਂ ਬਾਹਰ ਨਿਕਲ ਆਏ।
ਹੂੰ ਬਹੁਤ ਖੂਬ ਯਾਰ।
ਕੀ ਬਾਤ ਹੈ।
ਵਟਾਇਆ ਮੌਸਮਾਂ ਨੇ ਆਪਣਾ ਕੁਝ ਰੰਗ ਸੀ ਏਦਾਂ, ਪੁਰਾਣੇ ਮੁੱਢ ਚੋਂ ਕੂਲੇ ਜਿਹੇ ਪੱਤਰ ਨਿਕਲ ਆਏ। ਅਸੀਂ ਕੋਸ਼ਿਸ਼ ਕਰਾਂਗੇ ਫੇਰ ਤਾਂ ਮੁਮਕਿਨ ਵੀ ਹੋ ਸਕਦਾ ਹੈ।
ਹੂੰ ਅਸੀਂ ਕੋਸ਼ਿਸ਼ ਕਰਾਂਗੇ।
ਅਸੀਂ ਕੋਸ਼ਿਸ਼ ਕਰਾਂਗੇ ਫੇਰ ਤਾਂ ਮੁਮਕਿਨ ਵੀ ਹੋ ਸਕਦਾ ਹੈ ਕਿ ਮੰਦਰ ਦੇ ਹੇਠੋਂ ਹੀ ਕੋਈ ਮਸਜਿਦ ਨਿਕਲ ਆਏ। ਕਿ ਮਸ- ਮੰਦਰ ਦੇ ਹੇਠੋਂ ਹੀ ਕੋਈ ਮਸਜਿਦ ਨਿਕਲ ਆਏ।
ਮਸਜਿਦ
ਦਿਸੇ ਨਾ ਫਸਲ ਕੋਈ, ਪੈਲੀਆਂ ਚੋਂ ਘਰ ਨਿਕਲ ਆਏ। ਬਣਾਈ ਦਾਲ ਸੀ ਪਰ ਦਾਲ ਚੋਂ ਕੰਕਰ
ਕੰਕਰ ਨਿਕਲ ਆਏ।
ਵਾਹ, ਬਹੁਤ ਖੂਬ, ਬਹੁਤ ਬਹੁਤ ਵਧੀਆ।
ਬਹੁਤ ਵਧੀਆ ਜੀ, ਬਹੁਤ ਵਧੀਆ।
ਮੈਂ ਫਿਰ ਬੇਨਤੀ ਕਰਾਂਗਾ ਬਲਵਿੰਦਰ ਬਾਲਮ ਜੀ ਨੂੰ ਕਿ ਉਹ ਆਪਣੀ ਰਚਨਾ ਰਾਹੀਂ ਆਪਣੀ ਹਾਜ਼ਰੀ ਲਾਉਣ। ਬਲਵਿੰਦਰ ਬਾਲਮ ਜੀ।
ਸ਼ੁਕਰੀਆ ਜੀ। ਇੱਕ ਦੋ ਸ਼ੀਤਲ ਜੀ ਦੇਖਣਾ ਸ਼ੇਰ ਕਿ ਜਾ ਵੇ ਅੰਬਰ ਸਾਰਾ ਤੈਨੂੰ ਦੇ ਦਿੱਤਾ।
ਹਾਂਜੀ। ਵਾਹ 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 ਵਾਹ।
ਜਾਵੇ ਅੰਬਰ ਸਾਰਾ ਤੈਨੂੰ ਦੇਤਾ, ਕੱਲਾ ਕੱਲਾ ਤਾਰਾ ਤੈਨੂੰ ਦੇ ਦਿੱਤਾ। ਆਪਾਂ ਸਾਰੀ ਜਾਨ ਤਲੀ ਤੇ ਰੱਖ ਦਿੱਤੀ, ਖੁਦ ਨੂੰ ਡੋਬ ਸਹਾਰਾ ਤੈਨੂੰ ਦੇ ਦਿੱਤਾ।
ਹਾਂ
ਹੂੰ ਵਾਹ।
ਫਿਰ ਵੀ ਸਾਡੇ ਨਾਲ ਬੁਰਾਈ ਕਰਦਾ ਏ, ਬੇੜੀ ਨਹਿਰ ਕਿਨਾਰਾ ਤੈਨੂੰ
ਹਾਂ
ਦੇ
ਦੇ ਦਿੱਤਾ।
ਵਾਹ।
ਤੇ ਇਸ ਤੋਂ ਵੱਧ ਕੇ ਹੋਰ ਭਲਾ ਕੀ ਕਰਦੇ ਦੱਸ, ਬਾਲਮ ਪਿਆਰਾ ਪਿਆਰਾ ਤੈਨੂੰ ਦੇ ਦਿੱਤਾ।
ਹਾਂ
ਵਾਹ ਵਾਹ।
ਤੇ ਇੱਕ ਗੀਤ ਦੀਆਂ ਕੁ- ਕੁਝ ਲੈਣਾ ਜੀ।
ਬਹੁਤ ਫਿਲਮ ਬਹਿਰ ਹਾਂਜੀ।
ਸਹੁਰਿਆਂ ਦੇ ਘਰ ਜਾ ਕੇ ਤੇਰਾ ਪਿਆਰ ਨਾ ਭੁੱਲਿਆ ਮਾਂ।
ਹੂੰ ਵਾਹ, ਕੀ ਬਾਤ ਹੈ।
ਕੋਮਲ ਜੀ।
ਵਾਹ।
ਸਹੁਰਿਆਂ ਦੇ ਘਰ ਜਾ ਕੇ ਤੇਰਾ ਪਿਆਰ ਨਾ ਭੁੱਲਿਆ ਮਾਂ, ਬਾਪੂ ਦੀ ਗੋਦੀ ਦਾ ਉਹ ਦੀਦਾਰ ਨਾ ਭੁੱਲਿਆ ਮਾਂ।
ਵਾਹ ਵਾਹ, ਬਹੁਤ।
ਬਚਪਨ ਦੀ ਇੱਕ ਇੱਕ ਗੱਲ ਹੈ ਅੱਜ ਵੀ ਬੜਾ ਤੜਪਾਉਂਦੀ, ਬਚਪਨ ਦੀ ਇੱਕ ਇੱਕ ਗੱਲ ਹੈ ਅੱਜ ਵੀ ਬੜਾ ਤੜਪਾਉਂਦੀ, ਬੀਤੇ ਹੋਏ ਸਮਿਆਂ ਦੀ ਇੱਕ ਰੁੱਤ ਖਬਰੇ ਕੀ ਗਾਉਂਦੀ।
ਹੂੰ ਹੂੰ।
ਭਾਈਆਂ ਭਰਜਾਈਆਂ ਦਾ ਸਤਿਕਾਰ ਨਾ ਭੁੱਲਿਆ ਮਾਂ, ਸਹੁਰਿਆਂ ਦੇ ਘਰ ਜਾ ਕੇ ਤੇਰਾ ਪਿਆਰ ਨਾ ਭੁੱਲਿਆ ਮਾਂ।
ਵਾਹ। ਵਾਹ ਵਾਹ ਵਾਹ।
ਮੂੰਹੋਂ ਇੱਕ ਗੱਲ ਕੱਢਦੀ, ਪੂਰੀ ਸੌ ਸੌ ਵਾਰੀ ਕਰਦੀ।
ਹੂੰ।
ਵਾਹ ਵਾਹ।
ਮੇਰੇ ਠੰਡੇ ਸਾਹਾਂ ਵਿੱਚ ਤੂੰ ਸਾਹ ਆਪਣੇ ਸੀ ਭਰਦੀ।
ਹੂੰ।
ਤੇਰੀ ਦਿੱਤੀ ਸਿੱਖਿਆ ਦਾ ਇਕਰਾਰ ਨਾ ਭੁੱਲਿਆ ਮਾਂ, ਸਹੁਰਿਆਂ ਦੇ ਘਰ ਜਾ ਕੇ ਤੇਰਾ ਪਿਆਰ ਨਾ ਭੁੱਲਿਆ ਮਾਂ।
ਵਾਹ। ਵਾਹ ਮਾਂ।
ਪਿੰਡ ਦੀਆਂ ਗਲੀਆਂ ਦਾ ਹੈ ਇੱਕ ਇੱਕ ਚੇਤਾ ਆਉਂਦਾ।
ਹੂੰ ਹੂੰ।
ਪਿੰਡ ਦੀਆਂ ਗਲੀਆਂ ਦਾ ਹੈ ਇੱਕ ਇੱਕ ਚੇਤਾ ਆਉਂਦਾ, ਪੈਰ ਜਵਾਨੀ ਵਾਲਾ ਫਿਰ ਮਨ ਵਿੱਚ ਭੜਥੂ ਪਾਉਂਦਾ।
ਹੂੰ।
ਵਿਹੜੇ ਵਿੱਚ ਉੱਗਿਆ ਹੈ ਜੋ ਕਚਨਾਰ ਨਾ ਭੁੱਲਿਆ ਮਾਂ, ਸਹੁਰਿਆਂ ਦੇ ਘਰ ਜਾ ਕੇ ਤੇਰਾ ਪਿਆਰ ਨਾ ਭੁੱਲਿਆ ਮਾਂ।
ਵਾਹ।
ਵਾਹ ਵਾਹ।
ਵਾਹ।
ਸਗਨਾਂ ਤੇ ਚਾਵਾਂ ਨਾਲ ਤੂੰ ਵਿਆਹ ਮੇਰਾ ਸੀ ਕੀਤਾ, ਡੋਲੀ ਜਦ ਬੈਠੀ ਸਾਂ ਤੂੰ ਕੋਟਿਆਰ ਦਾ ਪੀਤਾ।
ਹੂੰ। ਹੂੰ।
ਤੇਰੀ ਮਿੱਠੀ ਲੋਰੀ ਦਾ ਸੰਸਾਰ ਨਾ ਭੁੱਲਿਆ ਮਾਂ, ਸਹੁਰਿਆਂ ਦੇ ਘਰ ਜਾ ਕੇ ਤੇਰਾ ਪਿਆਰ ਨਾ ਭੁੱਲਿਆ ਮਾਂ।
ਵਾਹ।
ਵਾਹ ਵਾਹ, ਕਿਆ ਬਾਤ।
ਅੱਜ ਇਸ Kavi Darbar ਵਿੱਚ ਜੋ ਕਵੀ ਜਨ ਤਸ਼ਰੀਫ ਲਿਆਏ ਸਨ, ਉਹਨਾਂ ਦੇ ਨਾਂ ਹਨ ਬਲਦੇਵ ਰਾਜ ਕੋਮਲ ਜੀ, ਆਪਣੇ ਸ਼ੀਤਲ ਰਾਮ ਬੰਗਾ ਜੀ, ਜਸਵੰਤ ਹਾਂਸ ਜੀ। ਤੇ ਇਸ ਦੇ ਨਾਲ ਹੀ ਆਗਿਆ ਚਾਹੁੰਦੇ ਹਾਂ। ਨਮਸਕਾਰ।